ਰੰਗਾਂ ਦੇ ਨਾਮ। ਲਾਲ, ਪੀਲਾ, ਨੀਲਾ, ਹਰਾ, ਕਾਲਾ, ਭੂਰਾ। ਇੱਕ ਵਾਰ ਦੁਬਾਰਾ ਦੁਹਰਾਉਂਦੇ ਹਾਂ ਆਪਾਂ ਆਪਦੇ ਰੰਗਾਂ ਦੇ ਨਾਮ ਨੂੰ। ਸੋ ਤੁਸੀਂ ਨਾਲ ਨਾਲ ਜ਼ਰੂਰ ਦੇਖਣ ਦੀ ਕੋਸ਼ਿਸ਼ ਕਰਿਓ, ਪੜ੍ਹਨ ਦੀ ਕੋਸ਼ਿਸ਼ ਕਰਿਓ। ਲੱਲੇ ਕੰਨਾ ਲੱਲਾ ਲਾਲ, ਪੱਪੇ ਵਿਹਾਰੀ ਲੱਲੇ ਕੰਨਾ ਲਾ ਵਿੱਚ ਬਿੰਦੀ ਪੀਲਾ, ਨੰਨੇ ਵਿਹਾਰੀ ਲੱਲੇ ਕੰਨਾ ਲਾ ਨੀਲਾ, ਹਾਹਾ ਰਾਰੇ ਕੰਨਾ ਹਰਾ, ਕੱਕੇ ਕੰਨਾ ਲੱਲੇ ਚ ਪੈਰ ਚ ਬਿੰਦੀ ਕੰਨਾ ਕਾਲਾ, ਭੱਬੇ ਦਲੈਂਕੜ ਰਾਰੇ ਕੰਨਾ ਭੂਰਾ। ਸੋ ਇਹ ਸੀ ਰੰਗਾਂ ਦੇ ਨਾਮ ਲਾਲ, ਪੀਲਾ, ਨੀਲਾ, ਹਰਾ, ਕਾਲਾ ਤੇ ਭੂਰਾ। ਸੋ ਮੌਖਿਕ ਨੇ, ਇਹ ਬੋਲ ਕੇ ਪੜ੍ਹਨੇ ਨੇ। ਤੁਹਾਨੂੰ ਕਿੱਦਾਂ ਲੱਗੀ ਵੀਡੀਓ, ਮੈਨੂੰ ਕਮੈਂਟ ਕਰਕੇ ਦੱਸਿਓ। ਨੈਕਸਟ ਵੀਡੀਓ 'ਚ ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਧੰਨਵਾਦ।